ਇੱਥੋਂ ਦੀ ਲੰਘ ਜਾਣਗੇ ਲਵੀ, ਇੱਥੋਂ ਦੀ ਲੰਘ ਜਾਣਗੇ। ਆ ਦੇਖ,
ਮੈਂ ਲੰਘਾਉਂਗੀ, ਤੁਸੀਂ ਮੈਨੂੰ ਸੂਈ
ਬਾਈ ਗੇਂਦੇ ਦੇ ਫੁੱਲ ਲਿਆ ਕੇ ਦਿਓ, ਮੇਰੇ ਮੁਰਗੇ ਨੂੰ ਤਾਂ ਗੇਂਦੇ ਉਹ ਪਸੰਦ ਨੇ।
ਹੋਰ ਨਾ ਕੁਝ ਕਿਤੇ।
ਗੋਭੀ ਦਾ ਫੁੱਲ।
ਆ ਫੜੋ ਸਰ, ਮੈਂ ਬੰਨਦੀ ਆ ਕੱਟ।
ਪੋਲਾ ਬੰਨੀ, ਰੀਲ ਵੜ ਦਿੰਦੀ ਐ।
ਐਨਾ ਨਹੀਂ ਨਾ, ਤੁਸੀਂ ਤਾਂ ਜਮਾ ਹੀ ਉਹ ਕਰਤਾ ਹੋਣਾ ਹੱਦ, ਐ ਬਣੂਗਾ।
ਚੱਲ ਬਸ ਬੰਨ ਹੋ ਗਈ। ਸੂਈ ਆ, ਸੂਈ ਆ ਗਈ ਬਾਬਾ। ਖੜ ਜਾ, ਖੜ ਜਾ, ਬਸ ਆ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਓਏ ਆ ਦੇਖ, ਬਸ ਆ ਬਣ ਗਿਆ। ਇਹ ਐ ਨਗਾਈ ਵਿੱਚ ਦੀ।
ਅੱਛਾ, ਧਾਗਾ ਹੈਗਾ ਫਿਰ। ਹੋਰ ਮੈਂ ਕੀ ਕਹਿ ਰਹੀ ਸੀ, ਇਹ ਤਾਂ ਛੋਟਾ ਨਹੀਂ ਰਹੂਗਾ ਧਾਗਾ?
ਉਹ ਕੁਛ ਨਹੀਂ, ਮਾੜਾ ਮੁਰਗੇ ਦਾ ਗਲ ਕਿੱਡਾ ਕਿ ਨਿੱਕਾ ਜਿਹਾ ਤਾਂ ਗਲ ਆ ਉਹਦਾ।
ਆ ਰਹੇ ਹਾਂ ਅਸੀਂ, ਇਹ ਸਾਡੇ ਮੁਰਗੇ ਦੇ ਗਲ 'ਚ ਪਾਉਣ ਲਈ ਅਸੀਂ ਮਾਲਾ ਤਿਆਰ ਕਰ ਰਹੇ ਹਾਂ। ਆਹ ਦੇਖੋ, ਆਹ ਲਓ ਸਰ, ਰੰਗ ਬਰੰਗੇ।
ਮੈਂ ਤੁਹਾਡਾ ਆਪਣਾ ਚੰਦ ਮੁਰਗੇ ਵਾਲਾ ਜੀ, ਤੇ ਬਾਜੀ ਤੋਂ ਆਏ ਆਂਗੇ। ਮੁਰਗੇ ਨੇ 1 ਲੱਖ ਰੁਪਏ ਦੀ ਬਾਜੀ ਜਿਤਾਈ ਹੈ ਸਾਨੂੰ। ਉਹ ਰਾਸਤੇ 'ਚ ਕਿਸੇ ਨੇ ਖੋਹ ਲਏ ਸਾਡੇ ਤੋਂ।
ਠੁੰਗੜਾ ਮਾਰੀ ਵੇ।
ਠੁੰਗੇ ਦਾ ਵਿਚਾਰਾ ਆਪ ਹੋਇਆ ਪਿਆ ਬਾਜੀ ਤੇ ਲੜ ਲੜ ਕੇ।
ਮੁਰਝਾਇਆ ਪਿਆ।
ਹੋਰ।
ਇਹਦੇ ਤੇ ਨਾਲੇ ਨਾ ਆਈ ਨਹੀਂ ਪਾਈਦਾ ਹੁੰਦਾ ਹੈਗਾ, ਮੈਨੂੰ ਹੁਣ ਯਾਦ ਆ ਗਿਆ। ਆਏ ਮਾਰੀ ਦੀ ਹੁੰਦੀ ਇਹਦੀ ਗੱਠ।
ਬਸ ਵਾਲੇ ਤਾਂ ਆਪਾਂ ਨੂੰ ਚਾਹੀਦੇ ਨਹੀਂ।
ਐ ਬਣਦਾ ਹੁੰਦਾ ਹੈ।
ਵਾਲੇ ਤਾਂ ਚਾਹੀਦੇ ਵੀ, ਐਡੀ ਉਹਦੀ ਕਿੱਡੀ ਕੁ ਧੌਣ ਆ ਵਿਚਾਰੇ ਦੀ।
ਧੌਣ ਤਾਂ ਆਪ ਹੀ ਕੱਢ ਲੂ। ਇੱਥੇ ਉਲਝ ਗਿਆ ਕੰਮ।
ਤੇ ਇਹ ਆਪਣਾ ਕਾਸਟਿਊਮ ਡਿਜ਼ਾਈਨਰ ਆਪਣੇ ਕੰਮ ਕਰ ਰਹੇ ਨੇ ਇਹ।
Production team.
Production team ਹੈਗੀ, ਆਰਟਿਸਟ ਮੁਰਗੇ ਨੂੰ ਲਈ ਬੈਠੇ ਨੇ। ਉਹ ਖੜ ਜਾ, ਕਰਾਊਡ ਨਹੀਂ ਹੈਗਾ ਮੈਂ। ਉਹ ਬਾਈ ਖੜ ਜਾ ਤੂੰ ਮੇਰੇ ਨਾਲ ਤਾਂ ਹੋਰ ਫੀਲ ਦਵਾਈ।
ਬਸ ਸਰ, ਹੋ ਗਿਆ।
ਆ ਸੂਈ ਟੰਗੀ ਓਏ।
ਥੋੜਾ ਜਿਹਾ ਹੋਰ ਲੰਬਾ ਕਰੋ ਨਾ।
ਨਾ ਨਾ, ਬਸ ਬਸ, ਬਾਹਲੇ ਨਹੀਂ।
ਥੋੜਾ ਜਿਹਾ ਜਮਾ ਹੀ ਉਹ ਕਰਤਾ।
ਨਹੀਂ ਨਹੀਂ, ਬਸ ਬਸ।
ਇਹ ਵੀ ਟੰਗੋ ਵਿੱਚ।
ਖੜ ਜਾ, ਖੜ ਜਾ।
ਇਹ ਲੋਕਟ ਬਣਾ ਲਓ ਗੱਬੇ।
ਖੜ ਜਾ, ਇੱਕ ਹੋਰ ਬੰਨ੍ਹ ਦਿਆਂਗੇ ਆਪਾਂ।
ਇਹ ਤਾਂ ਆਉਣਾ ਵੀ ਨਹੀਂ।
ਆਉਣਾ ਨਹੀਂ ਜੀ, ਛੋਟਾ।
ਮੈਂ ਕਹਿ ਤਾਂ ਰਹੀ ਹਾਂ ਸਰ।
ਮੁਰਗਾ ਲਿਆ ਤੂੰ, ਆਉਣਾ ਕਿਉਂ ਨਹੀਂ ਲੈ?
ਆਏ ਬੰਨ ਦੋ, ਆਏ ਬੰਨ ਦੋ।
ਬੰਨਣਾ ਤਾਂ ਐ ਹੈ।
ਬੰਨ ਦੋ।
ਜਮਾ ਹੀ ਛੋਟਾ ਕਰਤਾ ਸਰ ਤੁਸੀਂ।
ਨਹੀਂ, ਫਿਰ ਡਿੱਗੂਗਾ।
ਮਾੜਾ ਜਿਹਾ ਵੱਡਾ ਕਰ ਲਓ।
ਮੁਰਗੇ ਦਾ ਕੀ ਪਤਾ ਚੱਕ ਕੇ ਮਾਰੇ ਪਰਾਂ।
ਆ ਦੇਖੋ, ਪੈਰ ਨੂੰ ਵੀ ਬੰਨਣਾ।
ਨਾ, ਪੈਰ ਨੂੰ ਨਹੀਂ।
ਇਹ ਪਾਤੀ ਇਹਨਾਂ ਨੇ ਬਰਮ ਵਾਲਾ।
ਹਾਰ ਤੇ ਸ਼ਿੰਗਾਰ ਲਾਤਾ।
ਚੱਕ ਬਾਈ, ਆ ਦੇਖ, ਸੋਹਣਾ ਲੱਗੂਗਾ। ਇਹਦੇ ਕਲੋਜ਼ ਲਾਈਂ ਚੰਗਾ।
ਆਏ ਹਾਏ।
ਆ ਤੂੰ ਕਲੋਜ਼ ਤੋਂ ਚੱਕ ਕੇ ਲੈ ਕੇ
ਆ ਬਾਕੀ ਉੱਤੇ ਦੀ ਸਿੱਟ ਦੀ, ਬਾਕੀ ਜਿਹੜੇ ਰਹਿ ਗਏ। ਆ ਲੈ ਚੰਦ।
ਲਓ ਲਓ। ਲਾ ਲਓ ਜੀ। ਲੈ, ਮੈਂ ਕਹਿੰਦਾ ਬਾਹਰ ਹੀ ਕੱਢ ਦੇ।
ਜਿਹੜਾ ਉਦਣ ਸੂਟ ਲੈ ਕੇ ਆਈ ਸੀ।
ਮੇਰੇ ਤਾਂ ਆਹ ਪਾਟ ਵੀ ਗਿਆ।
ਬਿਸਮਿੱਲਾ।
ਦੇਖੀ, ਮੈਂ ਤਾਂ ਪਾਟੇ ਹੋਏ ਸੂਟ ਪਾਈ ਫਿਰਦੀ ਆ।
ਮੈਂ ਤਾਂ ਆਪ ਵੀ ਸ਼ੂਟ ਕਰ ਲਏ, ਪਾਟੇ ਹੋਏ ਸੂਟ ਪਾਈ ਫਿਰਦੀ।
ਹਾਂ, ਬਣਾ ਲੈ, ਬਣਾ ਲੈ, ਕੋਈ ਨਾ, ਤਾਂ ਮੇਕਿੰਗ ਹੈ, ਬਾਅਦ ਚ ਹੋਰ ਬਣਾਵਾਂਗੇ।
ਲਓ ਜੀ, ਰੈਡੀ।
ਥੋੜੇ ਕੱਟ ਦੀ, ਲਗਾਤਾਰ ਵੀ ਨਾ ਲੱਗੇ ਰਹੀਂ।
ਲਓ ਜੀ ਮੈਡਮ, ਰੈਡੀ ਜੀ।
2-4 ਮਿੰਟ ਬਣਾ ਕੇ ਫਿਰ ਬੰਦ ਕਰ ਦੇਣਾ। ਹਾਂ।
ਰੈਡੀ, ਐਕਸ਼ਨ।
ਕੱਢ ਕੇ ਆਪਾਂ ਮੁਰਗੇ ਨੂੰ ਪਾ ਦਾਂਗੇ, ਠੀਕ ਆ? ਨਾਲੇ ਆਪਣਾ ਸਾਰਾ ਅੱਜ ਦਾਣੇ ਘਟਾ ਦਾਂਗੇ ਆਪਾਂ, ਬਦਾਮ ਬਦਾਮ ਵੀ ਮੈਂ ਲੈ ਕੇ
ਉਹ ਚੀਜ਼ ਵਾਲੀ ਘੈਂਟ ਮੈਂਸ਼ਨ ਹੋ ਜਿਹੜੀ ਕਹਿੰਦੀ ਅੱਜ ਕਿਸੇ ਦਾ ਬਰਥਡੇ ਆ, ਜਿਹੜਾ ਤੁਸੀਂ ਮੈਂਸ਼ਨ ਕਰਿਆ ਪਹਿਲਾਂ।
ਬਣਾਉਣੀ ਆ ਮੈਂ।
ਪਰ ਹੋਣਗੇ ਉਹ ਜਦੋਂ ਉਹਨਾਂ 'ਚ ਤਾਕਤ ਆ ਗਈ, ਐਨਰਜੀ ਆ ਗਈ, ਫੇਰ ਜਾ ਕੇ ਆਪਾਂ
ਸਰ ਦੇਖਿਓ, ਠੀਕ ਆ ਹੁਣ?
ਕਲੀਅਰ ਤਾਂ ਬਹੁਤ ਹੈ।
ਮੈਂ ਕਹਿ ਰਹੀ ਹਾਂ ਸੀਨ ਠੀਕ ਆ, ਕਲੀਅਰ ਨਹੀਂ।
ਕੱਢ ਜਾ, ਕੱਢ ਦਿਓ ਇੱਕ ਮਿੰਟ।
ਅੱਜ ਮੇਰੇ ਹਿਸਾਬ ਨਾਲ ਤੂੰ ਲਾਣਾ ਵੀ ਮਕਰ ਸੰਕ੍ਰਾਂਤੀ ਤਾਂ ਨਹੀਂ ਹੈਗੀ, ਨਾ ਮੱਸਿਆ, ਨਾ ਪੂਰਨਮਾਸੀ ਆ, ਨਾ ਦਸਵੀਂ ਵੀ ਨਹੀਂ ਹੈਗੀ, ਅੱਜ ਤਾਂ ਕੁਝ ਵੀ ਨਹੀਂ ਹੈਗਾ।
ਅੱਜ ਦਿਨ ਪਤਾ ਕੀ ਆ?
ਦਿਨ ਤੂੰ ਲਾ ਲਾ ਹਿਸਾਬ ਵੀ ਜਦੋਂ ਮੈਂ ਗੱਡੀ ਲੈ ਕੇ ਆਇਆ ਸੀਗਾ।
ਕਹਿੰਦਾ ਉਹ ਇਹਦਾ ਚੋਰੀਆਂ ਚੋਰੀਆਂ ਮਿਸਤਰੀ ਲਾਈ ਬੈਠੇ ਨੇ। ਹਾਂ, ਅੱਛਾ, ਮੈਨੂੰ ਹੁਣ
ਮੇਰੀ ਗੱਲ ਸੁਣ ਲੈ ਫਿਰ ਹਿਸਾਬ ਜਿਹੇ ਨਾਲ, ਇਹ ਮਿਸਤਰੀ ਦਾ ਇਹਨਾਂ ਨੇ ਲਾ ਲੇ, ਨਾਲੇ ਲਿਆਉਣਗੇ ਇੱਟਾਂ, ਨਾਲੇ ਲਿਆਉਣਗੇ ਸੀਮਿੰਟ, ਦੋ ਬੋਰੀਆਂ ਮੈਂ ਇਹਨਾਂ ਦੀਆਂ ਗਾਸ ਲੈਣੀਆਂ ਨੇ, ਫਿਰ ਆਪਾਂ ਉਰੇ ਫਰਸ਼ ਜਿਹਾ ਲਵਾ ਲਾਂਗੇ।
ਨਾ ਨਾ, ਮੈਂ ਤਾਂ ਇਹਨਾਂ ਦੇ ਮਿਸਤਰੀਆਂ
ਤੇਰੇ ਨਾਲ ਨੀ, ਮੈਂ ਦੀਪੇ ਨਾਲ ਗੱਲ ਕਰੂੰ, ਦੀਪੇ ਨਾਲ ਗੱਲ ਕਰੂੰ।
ਮੈਂ ਤਾਂ ਭਜਾਉਂਗੀ ਇਹਨਾਂ ਦੇ ਮਿਸਤਰੀਆਂ ਨੂੰ।
ਦੀਪੇ, ਦੀਪੇ, ਗੱਲ ਸੁਣ, ਮੇਰੀ ਗੱਲ ਸੁਣ ਲੈ, ਇਹਨਾਂ ਕੋਲ ਸੀਮਿੰਟ ਵੀ ਆਇਆ ਪਿਆ, ਬਾਜਰੀ ਵੀ ਆਈ ਪਈ, ਆਪਾਂ ਫਰਸ਼ ਜਿਹਾ ਲਵਾ ਲੈਣਾ, ਰਾਤ ਬਰਾਤੇ ਮੈਂ ਵਾਂਗੂ ਇਹਦੀ ਖਿੱਚ ਲਾਂਗੇ।
ਉਹ ਬਾਹਲਾ ਚੋਰੀ ਵਾਲਾ ਮੈਟਰ ਨਾ ਪਾਓ, ਮੈਟਰ ਨਾ ਬਾਹਲਾ ਪਾਓ।
ਮੇਰੇ ਤਾਂ ਦਿਮਾਗ 'ਚ ਚੋਰੀ ਹੋ ਜਾਂਦੀ ਹੈ, ਮੈਂ ਤਾਂ ਦੂਜੀ ਦਾ ਚੀਜ਼ ਹੀ ਨਹੀਂ ਸੋਚਦਾ।
ਪਹਿਲਾਂ ਮੈਂ ਸਾਲਾ ਵੀ ਨਹੀਂ ਭੇਜਦਾ ਵੀ ਕਿੱਧਰ ਨਹੀਂ।
ਮੈਂ ਸਾਲਾ ਦੱਸਾਂਗੇ, ਆਪਾਂ ਬਾਹਰ ਸੀਨ ਕਰਾਂਗੇ ਦੋਹੇ ਜਣੇ।
ਉਹ ਮੰਨ ਲੈ ਵੀ ਜਿਹੜੇ ਵੀਡੀਓ ਬੰਦੇ ਦੇਖਦੇ ਨੇ ਨਾ, ਕਮੈਂਟ ਨਹੀਂ ਕਰਦੇ, ਆਪਣੇ ਬੰਦੇ ਯਾਰ ਮਿੱਤਰ ਕੋਈ ਦੇਖਦੇ ਨਹੀਂ, ਉਹਨਾਂ ਤੋਂ ਪਤਾ ਲੱਗ ਜਾਂਦਾ ਹੁੰਦਾ। ਜ਼ਿਆਦਾ ਚੋਰੀ ਵਾਲਾ ਮੈਟਰ ਨਾ ਪਾਓ। ਚੱਲ ਉਧਰ ਭੇਜ ਚਰਨ।
ਸਰ, ਪਹਿਲਾਂ ਥੋੜਾ ਛੋਟਾ ਜਿਹਾ ਨਾ ਪਾ ਦਈਏ ਜੀ, ਕੰਮ ਕੁਮ ਕਰਾ ਰਹੇ ਫਿਰ ਤੁਹਾਨੂੰ ਬੜਾ ਸੋਹਣਾ ਲੱਗੂ ਸਰ।
ਮੈਂ ਤੇ ਉਹ ਚਰਨ ਨੂੰ ਖੜੇ ਆ ਮਿਸਤਰੀ ਕੋਲੇ ਆ।
ਸਰ, ਪਹਿਲਾਂ
ਆ ਸਬਜ਼ੀ ਵਾਸਤੇ ਅਸੀਂ ਤੋੜ ਲਏ ਨੇ, ਇਹਨਾਂ ਦੀ ਦੁਪਹਿਰੇ ਬਣਾਵਾਂਗੇ ਸਬਜ਼ੀ।
ਮੈਂ ਚਰਨ ਨੂੰ ਨਹੀਂ ਖਾਣਾ। ਵੀ ਹੁਣ ਦੇਖ ਲੈ, ਕੱਲ੍ਹ ਨੂੰ ਨਾ ਚੜ ਚੜ ਕਰੀ।
ਇਹਨਾਂ ਨੂੰ ਕੀ ਕਹਿੰਦੇ ਆ ਤੁਸੀਂ ਦੱਸੋ? ਮੂੰਗਰੇ ਕਹਿੰਦੇ ਆ, ਸਿੰਗਰੇ ਕਹਿੰਦੇ ਆ, ਅਲੱਗ-ਅਲੱਗ ਕਹਿੰਦੇ ਆ।
ਹਾਂ, ਆਹ ਦੇਖ
ਚਰਨ ਕੀ ਕਹਿੰਦੀ ਆ? ਸਿੰਗਰੇ।
ਹੈ।
ਤੁਸੀਂ ਕੀ ਕਹਿੰਦੇ ਆ ਸਰ ਇਹਨੂੰ?
ਸਿੰਗਰੀ।
ਅਸੀਂ ਵੀ ਇਹਨਾਂ ਨੂੰ ਸਿੰਗਰੇ ਹੀ ਕਹਿੰਦੇ ਆ।
ਹਾਂ।
ਪਰ ਆਹ ਭਾਈ ਸਾਹਿਬ ਕੀ ਕਹਿੰਦੇ? ਕਹਿੰਦੇ ਇਹਨਾਂ ਦਾ ਬੀ ਕੱਢ ਕੇ ਮੁਰਗਿਆਂ ਨੂੰ ਪਾਵਾਂਗੇ।
ਇਹਦਾ ਬੱਬਲ ਨਹੀਂ ਦੱਸਿਆ।
ਇਹਦਾ ਬੀਜ ਖਾਣ ਨਾਲ ਮੁਰਗੇ ਤਾਕਤਵਰ ਹੁੰਦੇ ਆ। ਚਰਨੋ।
ਮੈਂ ਤਾਂ ਐ ਫਲੀਆਂ ਨੇ।
ਪਰ ਇੱਕ ਜਦੋਂ ਡਾਇਲੌਗ ਬਣਾਉਣਾ ਨੇ ਧਿਆਨ ਬੀ ਨਹੀਂ ਨਿਕਲ ਕੇ ਪੈਂਦਾ।
ਮੈਂ ਦੱਸਦੀ ਹਾਂ।
ਮੈਨੂੰ ਨਹੀਂ ਪਤਾ ਨਾ, ਮੈਂ ਤਾਂ ਫਲੀਆਂ ਸਮਝ ਗਿਆ।
ਹਾਂਜੀ, ਚਰਨੋ ਜੀ ਪਧਾਰ ਰਹੇ ਹੈ।
ਆ ਜਾਓ ਜੀ, ਆ ਜਾਓ, welcome ਕਰੋ ਇਹਨਾਂ ਦਾ, ਤਾੜੀਆਂ ਲਾਓ ਵੀ ਸਾਰੇ।
ਮੈਂ ਆਪ ਹੀ ਲਾ
ਹੈਪੀ ਬਰਥਡੇ।
ਚੱਲ ਆਪਾਂ ਆਪਣੇ ਘਰੇ ਚੱਲੀਏ।
ਨਾ, ਸਿੰਗਰੇ ਮੁੰਗਰੇ ਕੀ ਕਹਿੰਦੇ ਆ, ਤੂੰ ਦੱਸ।
ਇਹਨਾਂ ਨੂੰ ਕੀ ਕਹਿੰਦੇ ਹੁੰਦੇ ਆ?
ਇਹਨਾਂ ਨੂੰ ਕਹਿੰਦੇ ਨੇ ਸਿੰਗਰੇ, ਜਿਹੜੇ ਛੋਟੇ ਹੁੰਦੇ ਨੇ ਉਹ ਹੁੰਦੇ ਨੇ ਮੂੰਗਰੇ।
ਨਹੀਂ, ਅਸੀਂ ਤਾਂ ਇਹਨਾਂ ਨੂੰ ਸੂੰਗਰੇ ਕਹਿੰਦੇ ਆ।
ਕੀ ਕਹਿੰਦੇ ਆ?
ਉਹ ਸੂੰਗਰੇ ਸਿੰਗਰੇ ਇੱਕੋ ਹੀ ਗੱਲ ਹੈ।
ਨਾ ਜੀ, ਇੱਕੋ ਗੱਲ ਕਿਵੇਂ ਹੈ?
ਕਿਉਂ?
ਇਹ ਜਿਹੜੇ ਛੋਟੇ ਹੁੰਦੇ ਨੇ ਉਹ ਮੂੰਗਰੇ ਹੁੰਦੇ ਨੇ।
ਫਲੀਆਂ ਕਹਿੰਦੇ ਹੁੰਦੇ ਆ।
ਉਹ ਨਹੀਂ ਜੀ।
ਅਸੀਂ ਤਾਂ ਮੂੰਗਰੇ, ਇੱਕ ਮੂੰਗਰੇ ਕਹਿੰਦੇ ਆ, ਇੱਕ ਅਸੀਂ ਸੂੰਗਰੇ ਕਹਿੰਦੇ ਆ।
ਇਹ ਜੰਮੂ ਚ ਰਹਿੰਦੇ ਨੇ ਇਹ।
ਸਿੰਗਰੇ ਨਹੀਂ। ਐ ਚੁੱਪ ਕਰੋ।
ਉਹ ਬਾਈ ਫਲੀਆਂ ਨੇ ਉਹੀ ਕਰੀ ਜਾਂਦੇ
ਵੀ ਜਦੋਂ ਮੇਰਾ ਵਿਆਹ ਹੋ ਗਿਆ ਤਾਂ ਮੈਂ ਇਹਨਾਂ ਨੂੰ ਸਿੰਗਰੇ ਕਹਿਣ ਲੱਗ ਗਈ, ਪਹਿਲਾਂ ਮੈਂ ਸਿੰਗਰੇ।
ਸਾਡੇ ਤਾਂ ਪਿੰਡੀਆਂ
ਵਿਆਹ ਤੋਂ ਪਹਿਲਾਂ ਮੂੰਗਰੇ ਕਹਿੰਦੇ ਸੀ, ਵਿਆਹ ਤੋਂ ਬਾਅਦ ਸਿੰਗਰੇ।
ਚੱਲ ਬੱਬਲ, ਇਹਨੂੰ ਧਾਰ ਉਧਰ।
ਮਾਈਕ ਲੈ ਲਓ ਸਰ।
ਆਪਣਾ ਸੀਨ ਆ।
ਮਾਈਕ ਲਓ ਜੀ।
ਮੈਂ ਦਿਓ।
ਆਪਣਾ ਸੀ ਨਾਮ ਨਾ, ਆਪਾਂ ਮਿਸਤਰੀ ਲਾ ਰੱਖਿਆ, ਠੀਕ ਹੈ।
ਆ ਜਾ।
2 ਮਿੰਟ ਦੀ ਹੋ ਗਈ, 2 ਮਿੰਟ ਦੀ।
ਹਾਂ, ਬੰਦ ਕਰਦੀ ਹੁਣ। ਕਿੱਥੇ ਆ ਜੀ?
ਘਰ ਨਹੀਂ ਆਪਣਾ ਵਧੀਆ, ਉਹਨਾਂ ਨੂੰ ਕੋਠੀ ਸਮਾਤੀ ਆਹ ਦੇਖ ਲੈ।
ਨਾਲੇ ਮਿਸਤਰੀ ਲੱਗਿਆ ਹੁਣ, ਆਹ ਸੂਟ ਤੂੰ ਨਵਾਂ ਪਾਈ ਫਿਰਦੀ ਆ, ਫਿਰ ਮੈਂ ਕਿਉਂ ਮਚਾਉਂਗੀ।
ਆ ਪਰਾਂ ਕਰਦੀ ਇਸ ਗੱਲ।
ਮਿਸਤਰੀ ਵਾਲਾ ਘੈਂਟ ਲਾ ਰੱਖਿਆ ਨਾ ਤੇ ਕਾਲੀਆਂ ਐਨਕਾਂ ਵਾਲਾ।
ਨਾ, ਉਹ ਤਾਂ ਹੋਆ ਦਿਹਾੜੀਆ।
ਆ ਦੇਖੋ, ਮਿਸਤਰੀ ਲੱਗ ਰਹੇ ਨੇ ਜੀ।
ਹੈਗੇ ਲਾਈਟ ਜੀ ਆਪਣੇ
ਵਾਲਾ ਘੈਂਟ ਲਾ ਰੱਖਿਆ, ਕਾਲੀਆਂ ਐਨਕਾਂ ਲਾ ਕੇ ਕੰਮ ਕਰਦਾ।
ਉਹ ਤੀਗਾ ਅੰਦਰ ਵਗ ਗਿਆ, ਉਹ ਤੀਗਾ ਆ ਬਾਹਰੇ।
ਅੱਛਾ, ਅੰਦਰ ਵੀ ਆ।
ਅੰਦਰ ਲੱਗ।
ਆ ਤੀਗਾ ਜੀ।
ਸਤਿ ਸ਼੍ਰੀ ਅਕਾਲ ਜੀ।
ਐਨਕ ਵਾਲਾ ਮਿਸਤਰੀ।
ਬੜੇ ਸਮਾਰਟ ਲੱਗ ਰਹੇ ਹੋ।
ਲੈਟ ਆਇਆ ਜੀ, ਹੁਣ ਲੈਟ ਨਹੀਂ ਲਾਈਆਂ ਹੋਈਆਂ ਜੀ, ਹੋ ਕੇ ਨੀ ਲਾਈਆਂ।
ਅੱਛਾ।
ਹਾਂ ਯਾਰ, ਹਾਂ ਯਾਰ, ਲੰਚ ਪਾਇਆ ਸੀਗਾ।
ਅੱਛਾ।
ਮੈਂ ਮਸਾਲਾ ਮਸੂਲਾ ਨਾ ਪੈ ਅੱਖਾਂ 'ਚ।
ਅੱਛਾ, ਨਾ ਨਾ, ਵਧੀਆ ਵਧੀਆ, ਸੇਫ।
ਏਸੀ ਲੱਗਿਆ ਕਿਤੇ ਵੈਸੇ?
ਨਾ ਨਾ ਜੀ, ਮੈਂ ਵੀ ਤਾਂ ਕਾਹਨੂੰ ਲਾਉਣਾ ਜੀ ਕੋਈ।
ਨਾ ਨਾ। ਹਾਂਜੀ, ਕੋਈ ਨਾ। ਸਤਿ ਸ਼੍ਰੀ ਅਕਾਲ ਜੀ। ਵੈਸੇ ਵੀ ਅੱਜ ਸੀਨ ਕੱਟ ਰਹੇ ਆ ਤੁਹਾਡੇ ਅੰਦਰ ਮਿਸਤਰੀਆਂ ਦਾ।
ਹਾਂਜੀ। ਲਿਆਉਣਾ ਜੀ।
ਅੱਛਾ ਜੀ।
ਉਹ ਆ ਇਹਦੇ ਖਿਲਾਫ।
ਅੱਛਾ ਜੀ, ਮੈਂ ਨਾ ਤੁਹਾਨੂੰ
ਆ ਪਿਆ ਇਹ ਕੋਲ।
ਲੈ ਕੇ ਜਾ ਰਹੇ ਨੇ। ਆ ਜਾਓ ਅੰਦਰ, ਆ ਗਏ, ਆ ਗਏ ਦੀਗੇ, ਆ ਦੀਗੇ, ਫਿਰ ਬਾਹਰ ਨੂੰ ਵੜ ਗਏ।
ਆਪ ਉਹ ਕਰਨਾ।
ਹਾਂਜੀ।
ਮਤਲਬ ਇਹ ਮੈਨੂੰ ਕਹਿ ਜੇ ਆਪਾਂ ਉੱਥੇ
ਜੇ ਮੈਂ और जे मेरा भाणदा है और जे पीछे झगड़ा हो रहा है।
ਸੋਹਣਾ ਲੱਗਦਾ ਉਵੇਂ ਖੇਡ।
जे मैं नहीं, झगड़ा हो रहा है, झगड़ा हो रहा है।
ਲੈ ਮਾਈਕ ਦੇ ਦੋ।
ਮੈਂ ਇੱਕ ਮੈਂ ਤਾਂ ਲੈ ਲਿਆ।
ਮਾਈਕ ਲਵੀ ਬਾਈ।
ਮੈਂ ਤੁਹਾਨੂੰ ਦੇਤਾ ਦਿੱਤਾ।
ਮੰਗਾ।
ਆ ਲਓ ਜੀ, ਆਪਾਂ ਨੇ ਨਵਾਂ ਮਕਾਨ ਪਾਇਆ, ਇਹਦਾ ਚੱਲ ਰਿਹਾ ਪਲਾਸਟਰ।
ਆ ਦੇਖੋ ਜੀ।
ਇਹ ਨਵੀਂ ਕੋਠੀ ਤਿਆਰ ਹੋ ਰਹੀ ਹੈ ਆਪਣੀ।
ਲਾ ਦਿਓ।
ਇਹ ਰਸੋਈ ਹੈ ਸਾਡੀ ਤੇ ਇੱਧਰ ਇਹ ਹੈਗੀ ਹੈ
ਇੱਧਰ ਦੇਖੋ, ਸਾਡੀ ਨਹੀਂ ਜੀ, ਇਹਨਾਂ ਦੀ ਨਹੀਂ, ਘਰ ਸਾਡਾ।
ਇਹ drawing room ਹੈ।
ਮੇਰੀ ਗੱਲ ਸੁਣ ਲਓ, ਸਾਂਝੇ ਖਾਤੇ ਚੋਂ ਪੈਸੇ ਚੱਲ ਰਹੇ ਨੇ, ਪੈਸੇ ਤਾਂ ਸਾਰੇ ਮੇਰੇ ਨੇ।
ਹਾਂ।
ਅੱਛਾ।
ਮਾਲਕ ਤਾਂ ਮੈਂ ਆ, ਰਜਿਸਟਰੀ ਤਾਂ ਮੇਰੇ ਨਾਲ ਬੋਲਦੀ ਆ, ਰਜਿਸਟਰੀ ਮੇਰੇ ਨਾਲ।
ਮੁਰਗਿਆਂ ਦਾ ਬਿਜ਼ਨਸ ਤਾਂ ਮੇਰਾ ਚੱਲਦਾਗਾ, ਮੁਰਗੇ ਮੈਂ ਸਾਲਾ ਕੰਮ ਮੇਰਾ, ਸਾਰਾ ਕੰਮ ਮੇਰਾ। ਹੁਣ ਤੁਸੀਂ ਆਪੇ ਦੱਸੋ ਵੀ ਪੈਸਾ ਕਿੱਥੋਂ ਆਉਂਦਾ ਹੈ?
ਬੇ ਤੂੰ ਚੁੱਪ ਰਹਿ, ਮੈਨੂੰ ਬੋਲਣ ਦਿਆ ਕਰ, ਰਜਿਸਟਰੀ ਮੇਰੇ ਨਾਂ ਹੈ।
ਹਾਂ, ਤੁਸੀਂ ਹਾਂ, ਪਲੀਜ਼ ਤੁਸੀਂ ਬੋਲੋ।
ਚਲੋ ਸੀਨ ਕਰੋ ਪਹਿਲਾਂ।
ਆ ਜਾਓ, ਚਲੋ ਜੀ।
ਲਓ ਆਜੋ ਫਿਰ ਕਰੀਏ।
ਆ ਦੇ ਲੱਗ ਰਹੇ ਮਿਸਤਰੀ।
ਫਰੇਮ ਕਿੱਥੇ?
ਉਹ ਸਾਵਾ ਆ ਗਿਆ ਫਰੇਮ।
ਫਿਰ ਇੱਧਰ ਐਂ ਕਰੋ।
ਫਿਰ ਮਿਸਤਰੀ ਕਿਵੇਂ ਦਿਖੂਗਾ ਆਪਾਂ ਨੂੰ?
ਖੜ ਜਾ ਪੁੱਤ, ਮੈਂ ਵੀ ਸ਼ੂਟ ਕਰਦਾ ਹੀ।
ਕਰ ਲੂੰਗਾ ਤਾਂ ਬਾਕੀ ਸਾਰੇ ਭਰਾ।
ਇੱਥੇ ਖੜ ਜੰਨੇ ਅਸੀਂ, ਇੱਥੋਂ ਦੇਖ ਹਰ ਦਿਨ ਧੁੱਪ ਪਊਗੀ ਯਾਰ।
ਆ ਗਏ ਦੀਦੀ, ਆ ਗਏ।
ਤੁਸੀਂ ਦੇਖ ਲਓ ਆਪਦੇ ਹਿਸਾਬ ਨਾਲ।
ਫਰੇਮ ਸੈੱਟ ਕਰ ਰਹੇ ਨੇ ਜੀ।
ਤੂੰ ਐਂ ਦੇਖ, ਤੇਰੇ ਕੈਮਰੇ ਨੂੰ ਧੁੱਪ ਤਾਂ ਨਹੀਂ ਪੈਂਦੀ? ਮਿਸਤਰੀ ਸਾਹਿਬ ਆਉਂਦੇ ਨੇ ਵਿੱਚ? ਠੀਕ ਆ, ਇੱਥੇ ਆ ਜਾ ਮੈਨੂੰ।
ਚਲੋ ਉੱਤੇ ਦਾ ਵਿਊ ਦਿਖਾਉਣੇ ਜੀ।
ਔਰ ਬੈਠੋ ਇੱਧਰ ਤਾਂ ਰਿਸਕੀ ਆ ਬਹੁਤ।
ਦੇਖੋ ਜੀ, ਆਹ ਸਾਰਾ ਪਿੰਡ ਦਾ ਵਿਊ ਆ। ਦੀਦੀ ਬੈਠ ਗਈ ਉਰੇ ਆ ਕੇ।
ਡਰ ਲੱਗਦਾ ਉਹਦਾ ਬੈਠਣਾ।
ਦੀਦੀ ਡਰ ਗਏ ਵੀ ਗਿਰ ਨਾ ਜਾਣ।
ਹਾਏ, ਉਰੇ ਕਿਹੜਾ ਸੌਂਦਾ ਹੈ?
ਪਤਾ ਨਹੀਂ।
ਚੱਲ ਅਸੀਂ ਪਿੱਛੋਂ ਹੀ ਆਉਂਦੇ ਦੋਨੇ।
ਐਵੇਂ ਕਿਤੇ ਡਿੱਗ ਜਾਣਾ।
ਨਹੀਂ, ਇਹ ਤਾਂ ਡੇਲੀ ਬੈਠਦੇ ਆ। ਮਿਸਤਰੀ ਸੌਂਦੇ ਨੇ। ਕਰੀ ਜਾਂਦੇ।
ਮਿਸਤਰੀ ਸਾਹਿਬ, ਕੰਧਾਂ ਨਾ ਚਮਕਾ ਦਿਓ ਜਮਾ ਪਲਸਤਰ ਨਾਲ, ਚੰਗਾ? ਠੀਕ ਹੈ ਜੀ। ਹਾਂ, ਪੂਰਾ ਇਹ ਲੱਗੇ ਕੰਮ ਵੀ ਹਾਂ ਕੰਮ ਹੋਇਆਗਾ। ਓਏ ਆ ਜਾ ਹੁਣ, ਤੂੰ ਵੀ ਦੇਖ ਲੈ ਕੰਮ।
ਐਕਸ਼ਨ।
ਲੈ ਵੀ ਚੋਬਰਾ, ਅੱਜ ਤੇਰਾ ਹੈਗਾ ਜਨਮ ਦਿਨ, ਅੱਜ ਤੇਰੇ ਪਾਤਾ ਮੈਂ ਹਾਰ ਫੁੱਲਾਂ ਦਾ, ਠੀਕ ਹੈ? ਪਤੰਦਰਾ, ਤੂੰ ਪਿਛਲੀ ਵਾਰ ਮੈਨੂੰ ਹਰਾਤਾ ਸੀਗਾ, ਜ਼ੋਰ ਤਾਂ ਤੈਂ ਬਾਹਲਾ ਲਾਇਆ ਸੀਗਾ, ਪਰ ਥੋੜੀ ਜਿਹੀ ਕੱਚ ਰਹਿ ਗਈ ਤੀ। ਰੁਪਈਆ ਆਪਾਂ ਲੱਖ ਜਿੱਤ ਲੈਣਾ ਦੀ। ਐਤਕੀ ਤੈਨੂੰ ਬਦਾਮ ਲਿਆ ਕੇ ਮੈਂ ਵਧੀਆ ਪਾਉਂਗਾ। ਆਹ ਦੇਖ, ਹੈਪੀ ਬਰਥਡੇ ਟੂ you. ਉਹ ਤੂੰ ਤਾਂ ਖਾਈ ਜਾਣਾ ਫੁੱਲ, ਉਹ ਖਾਦੇ ਨਹੀਂ ਹੁੰਦੇ ਪਤੰਦਰਾ, ਬਦਾਮ ਲਿਆਉਂ ਤੇਰੇ ਵਾਸਤੇ। ਆਹ ਦੇਖ, ਇਹ ਨਹੀਂ ਖਾਣਾ ਹੈਗਾ। ਲੈ, ਹੈਪੀ ਬਰਥਡੇ ਟੂ you ਮੇਰਾ ਮੁਰਗਾ। ਉਹ ਖੜ ਜਾ, ਬਾਜੀ 'ਚ ਜ਼ੋਰ ਲਾਇਆ ਕਰ ਸਾਰਾ, ਇੱਥੇ ਲਾਈ ਜਾਣਾ, ਉੱਥੇ ਤਾਂ ਲੱਗਦਾ ਨਹੀਂਗਾ, ਉਹ ਤਾਂ ਡਰ ਡਰ ਭੱਜਦਾ ਹੁੰਨਾ ਤੂੰ। ਮੈਂ ਫਿਰ ਮੈਥੋਂ ਅੰਦਰਲੀ ਗੱਲ ਕਢਾ ਦੇਣਾ ਬਾਹਰ ਤੂੰ। ਹਾਂ, ਮੇਰੀ ਗੱਲ ਸੁਣ ਲੈ ਹੁਣ, ਨਾਲੇ ਤਾਂ ਆਹ ਜਿਹੜਾ ਹਾਰ ਪਾਇਆ ਤੇਰੇ ਫੁੱਲਾਂ ਦਾ ਪਾਇਆ, ਅਗਲੀ ਵਾਰ ਸੋਨੇ ਦਾ ਕਰਾ ਕੇ ਪਵਾ ਦੂੰਗਾ। ਆਹ ਵਾਰ ਬਾਜੀ ਹੈ ਜਿਹੜੀ ਉਹ ਜਿਤਾ ਦੀ ਮੈਨੂੰ, ਛਾਜਲੀ ਲੈ ਕੇ ਜਾਵਾਂਗੇ ਤੈਨੂੰ, ਠੀਕ ਆ? ਉੱਥੇ ਬਾਜੀ ਹੋਣੀ ਐ ਐਤਕੀ, ਉਹ ਤੋਂ ਬਾਅਦ ਹੋਣੀ ਆ ਗੰਡੂ ਆ। ਪਤੰਦਰਾ ਦੀ ਆਹ ਵਾਰ ਹਰਾਤ ਨਾ।
ਦਰਾਣੀ ਤੇ ਜੇਠ ਵੀ ਕਰ ਸਕਦਾ ਲੜਾਈ।
ਇੱਧਰ ਆ ਮੇਰੇ ਕੋਲ।
ਅੱਛਾ।
ਇੱਥੇ ਲਓ ਜੀ, ਸਾਇਲੈਂਟ, ਐਕਸ਼ਨ।
ਹੁਣ ਕਰਾ ਦਾਂਗੇ ਆਪਾਂ ਪੂਰਾ ਸਿਰਾ ਹੈ। ਉਹ ਖੜ ਜਾ, ਕਾਹਲੀ ਕਾਹਤੋਂ ਕਰੀ ਜਾਂਦਾ? ਜਿਹੜਾ ਫੁੱਲਾਂ ਦਾ ਹਾਰ ਪਾਇਆ, ਮੈਂ ਤੈਨੂੰ ਪਹਿਲਾਂ ਵੀ ਕਿਹਾ ਹੈਗਾ, ਜੇ ਤਾਂ ਬਾਜੀ ਜਿਤਾਤੀ ਤਾਂ ਪਾ ਦੂੰ ਸੋਨੇ ਦਾ, ਜਾਂ ਜਿਹੜੀ ਹਾਰ ਜਿਹੀ ਵਾਲੀ ਥਾਂ ਨਾ ਤੇਰੀ, ਇਹੀ ਤੇਰੀ ਗਿੱਚੀ ਮਰੋੜ ਕੇ ਪਤੀਲੇ 'ਚ ਸੱਟ ਦੂੰ ਪਤੰਦਰਾ ਤੈਨੂੰ, ਠੀਕ ਹੈ? ਉਹ ਤਾਂ ਜਨਮ ਦਿਨ ਆ ਤੇਰਾ, ਡਰਨਾ ਡਰਨਾ, ਅੱਜ ਤਾਂ ਤੇਰਾ ਜਨਮ ਦਿਨ ਮਨਾਉਂਗਾ ਮੈਂ, ਠੀਕ ਹੈ? ਐ ਨਹੀਂ ਡਰੀਦਾ ਹੁੰਦਾ, ਐ ਤਾਂ ਬਾਜੀ ਜਿੱਤੇਗਾ ਤੂੰ, ਮੈਨੂੰ ਪਤਾ। ਉਹਦਾ ਮਾੜਾ ਜਿਹਾ ਰੋਬ ਜਿਹਾ ਮਾਰਨਾ ਪੈਂਦਾ, ਫੇਰ ਅੱਗੇ ਤੇਰੇ 'ਚ ਜੋਸ਼ ਜਿਹਾ ਆਊਗਾ ਨਾ। ਮੋਟੀਵੇਟ ਕਰਦਾ ਤੈਨੂੰ, ਮੋਟੀਵੇਸ਼ਨ ਮੋਟੀਵੇਸ਼ਨ। ਮੈਂ ਸਪੀਚ ਸੁਣੀ ਤੀ ਰਾਤ ਉੱਥੋਂ, ਠੀਕ ਆ? ਹਾਂ, ਜਾਨ ਜੀ ਬਣ ਗਈ। ਹੁਣ ਮੇਰੀ ਗੱਲ ਸੁਣਾ, ਹੁਣ ਲਵਾ ਰਿਹਾ ਮੈਂ ਡੀਜੇ, ਅੱਠ ਨਹੀਂ ਲਾਉਂਗਾ ਤੇਰੇ ਵਾਸਤੇ ਕੇਕ। ਕੇਕ ਕੱਟ ਦੀ ਚੰਗਾ, ਚਾਕੂ ਲਿਆਉਣ ਦੀ ਤਾਂ ਲੋੜ ਨਹੀਂ ਮੈਨੂੰ ਲੱਗਦਾ, ਤੂੰ ਤਾਂ ਠੋਂਗਾ ਜਿਹਾ ਨਾਲ ਹੀ ਚੱਕ ਦੇਗਾ ਕੰਮ ਜਾ। ਚੱਲ ਠੀਕ ਆ ਫਿਰ, ਤੂੰ ਬੈਠ ਇੱਥੇ, ਮੈਂ ਤੈਨੂੰ ਇੱਥੇ ਖਾਲਾ ਦੋ ਕੁ ਦਾਣੇ ਮੈਂ ਲਿਆਉਣਾ। ਤੂੰ ਖੜ ਜਾ, ਉਹ ਪਤੰਦਰਾ, ਇੰਨੀ ਕਾਹਲੀ ਕਾਹਤੋਂ ਕਰਦਾ ਹੁੰਨਾ ਤੂੰ? ਲੈ ਹੁਣ ਮੈਂ ਪੈਸਿਆਂ ਦਾ ਹੀ ਲੈ ਕਰਾਂ, ਤੇਰੇ ਬਰਥਡੇ ਮਨਾਉਂ ਇਹਦਾ ਮੈਂ। ਐਂ ਕਰਦਾ, ਪ੍ਰੀਤ ਤੋਂ ਮੰਗਦਾ ਫੇਰ ਉਹਦੇ ਡੱਬੇ ਜਿਹੇ ਚ ਪਏ ਹੁੰਦੇ ਨੇ ਰਸੋਈ 'ਚ।
ਚੱਲ।
ਚੱਲ ਮੈਂ ਫਿਰ ਇਹਨੂੰ ਅਸਲੀ ਗਲਤੀ ਲੈ ਕੇ ਜਾਂਦਾ।
ਚਾਹ ਬੜੀ ਘੈਂਟ ਬਣਾਈ ਹੋਈ ਆ। ਚਲੋ ਲੈ, ਹੁਣ ਚੁੱਪ ਕਰਕੇ ਖੜ ਗਏ ਸਾਰੇ।
ਨਾ ਤੂੰ ਬੋਲਣਾ ਵੀ ਚਾਹ ਹੀ ਦੀ ਬਣਾਈ ਐ।
ਮੈਂ ਉਹੀ ਤਾਂ ਕਿਹਾ ਜੀ, ਚਾਹ ਬੜੀ ਸਵਾਦ ਬਣਾਈ ਆ ਨਾ, ਕੰਡੇ ਤੇ ਆ।
ਓਏ ਭਾਈ, ਸਾਨੂੰ ਪਤਾ ਹੈ, ਸੋਨੂੰ ਐ ਵੀ ਮਿਸਤਰੀ ਕੰਮ ਬਾਹਲਾ ਕਰਨਗੇ। ਉਹ ਮੇਰੀ ਗੱਲ ਸੁਣ ਲੈ ਬੀਬਾ, ਤੁਸੀਂ ਮਿਸਤਰੀਆਂ ਨੂੰ ਐ ਨਾ ਕੁਛ ਕਿਹਾ ਕਰੋ। ਓਏ ਅਸੀਂ ਮਿਸਤਰੀ ਆ ਜਿਹੜੇ ਘਰ ਪਾਉਣੇ ਆ। ਆ ਜਦੋਂ ਚੰਦਰਾ ਤੇਰਾ ਵਿਆਹ ਕਰਿਆ, ਪਹਿਲਾਂ ਕੋਠੀ ਪਾਈ ਨਾ?
ਹਾਂ।
ਉਹ ਕਿਹਨੇ ਪਾਈ ਸੀ?
ਮਿਸਤਰੀਆਂ ਨੇ।
ਛੱਤ ਕਿਹਨੇ ਪਾਈ ਸੀ?
ਮਿਸਤਰੀਆਂ ਨੇ।
ਹਾਂ, ਤੇ ਫੇਰ ਤੇਰਾ ਵਿਆਹ ਹੋਇਆ।
ਹਾਂ।
ਤੇ ਨਹੀਂ ਜੇ ਉਹ ਝੌਂਪੜੀ 'ਚ ਬੈਠਾ ਹੁੰਦਾ, ਫਿਰ ਤੂੰ ਵਿਆਹ ਕਰਾ ਲੈਂਦੀ?
ਨਾ, ਫੇਰ ਨਹੀਂ ਕਰਾਂਦੀ ਸੀ।
ਹਾਂ, ਤੇ ਫਿਰ ਹਜੇ ਤੁਸੀਂ ਮਿਸਤਰੀਆਂ ਨੂੰ ਮਾੜਾ ਕਹਿੰਦੇ ਹੋ। ਮਿਸਤਰੀ ਨਾਲੇ ਤਾਂ ਸਾਨੂੰ ਛੱਤ ਬਣਾ ਕੇ ਦਿੰਦੇ ਨੇ ਥੱਲੇ ਬੈਠਣ ਨੂੰ ਹੈ, ਤੇ ਨਾਲੇ ਕੋਈ ਮੁੰਡੇ ਕੁੜੀ ਦਾ ਵਿਆਹ ਹੁੰਦਾ, ਅਗਲਾ ਪਹਿਲਾਂ ਕਹਿੰਦਾ ਆਹ ਮਕਾਨ ਤਿਆਰ ਕਰੀਏ।
ਆਜੋ ਅੰਕਲ, ਤੁਸੀਂ ਵੀ ਆਜੋ। ਨਾ ਮੈਂ ਕਦੋਂ ਕਿਹਾ ਮਾੜਾ ਮਿਸਤਰੀਆਂ ਨੂੰ ਹੈ?
ਆ ਜਾਓ ਤੁਸੀਂ, ਆ ਜਾਓ।
ਮੈਂ ਤਾਂ ਨਹੀਂ ਕਿਹਾ। ਤੁਸੀਂ ਦੱਸੋ ਭਾਈ, ਮੈਂ ਤੁਹਾਨੂੰ ਮਾੜਾ ਕਿਹਾ?
ਨਾ ਜੀ, ਨਾ ਜੀ।
ਫੇਰ?
ਨਾਲੇ ਚੰਦ, ਮੇਰੀ ਤਾਂ ਇੱਕ ਗੱਲ ਸੁਣ, ਕਿਤੇ ਕੋਈ ਕੰਮ ਕਰਦੇ ਸੀ?
ਹਾਂ।
ਚਲੋ।
ਉਹ ਨਾਲੇ ਬੀਬਾ ਗੱਲ ਸੁਣ ਮੇਰੀ, ਨਾ ਤਾਂ ਸਾਨੂੰ ਕੋਈ ਚਾਹ ਦਾ, ਨਾ ਕੋਈ ਹੋਰ ਲਾਲਚ ਦਾ। ਉਹ ਸਾਨੂੰ ਮਿਸਤਰੀਆਂ ਨੂੰ ਤਾਂ ਜੇ ਕੋਈ ਮਿੱਠਾ ਬੋਲ ਪਏ ਨਾ, ਅਸੀਂ ਅਗਲੇ ਦਾ ਤਾਂ ਵੀ ਕੰਮ ਵਧੀਆ ਕਰਕੇ ਦਿੰਨੇ ਆ।
ਆਹੋ।
ਪਰ
ਜੇ ਮਿੱਠਾ ਬੋਲਦੇ ਤੁਸੀਂ ਤਾਂ ਇੱਕ ਬੋਰੀ ਦੀ ਛਾਂ ਦੋ ਬੋਰੀ ਲਾ ਦਿੰਦੇ ਹੋ ਸੀਮਿੰਟ ਦੀ।
ਉਹ ਬੀਬਾ, ਦੋ ਬੋਰੀਆਂ ਮੈਂ ਤੇਰੇ ਘਰ ਤੇ ਹੀ ਲੈ ਕੇ ਜਾਵਾਂਗੇ। ਉਹ ਕਿਹੜਾ ਅਸੀਂ ਗੀਜੇ 'ਚ ਪਾ ਕੇ ਲੈ ਜਾਂਗੇ?
ਸਹੀ ਗੱਲ ਆ।
ਹੈ।
ਜਾਂ ਘਰੇ ਲੈ ਜਾਂਗੇ।
ਉਹ ਕਿਹੜਾ ਅਸੀਂ ਗੀਜੇ 'ਚ ਪਾ ਕੇ ਲੈ ਜਾਂਗੇ?
ਬਾਅਦ ਚੋਂ ਖੇਪੜ ਬਣ ਬਣ ਲਈ ਜਾਂਦਾ, ਵੱਧ ਸੀਮਿੰਟ ਲਾ ਦੇਣੇ ਜਦੋਂ।
ਲੈ, ਮੈਂ ਤਾਂ ਨਹੀਂ ਕਿਹਾ।
ਓਏ ਤੇਰੇ ਵਰਗਾ ਪਤਾ ਕੀ ਕਰਦਾ ਹੁੰਦਾ ਮਿਸਤਰੀ? ਐ ਕਰੀ, ਦੋ ਬੋਰੀਆਂ ਨਾਲ ਪਲਾਸਟਰ ਕਰਦੀ ਸਾਰੀ ਕੰਧ, ਲੱਗਣੀਆਂ ਹੁੰਦੀਆਂ ਪੰਜ। ਤੇ ਮਗਰੋਂ ਫਿਰ ਪਤਾ ਕੀ ਕਹਿੰਦਾ ਹੁੰਦਾ? ਉਹ ਚਾਚੇ, ਆਹ ਜਿਹੜੀ ਤੂੰ ਕੰਧ ਪਲਾਸਟਰ ਕਰਕੇ ਗਿਆ ਸੀ ਨਾ ਯਾਰ, ਮਸਾਲਾ ਭੁਰੀ ਜਾਂਦਾ। ਉਹ ਮਸਾਲਾ ਭਰੂ ਗਈ ਤੇਰੇ ਵਰਗਾ ਚੱਪਲ ਦਾ।
ਉਹ ਓਏ ਨਹੀਂ, ਪਤਲਾ ਜਿਹਾ ਸੀਮਿੰਟ ਚ ਪਿਆ ਰਹਿੰਦਾ ਗਾ।
ਇਹੋ ਜਿਹਿਆਂ ਦੇ ਪਿੱਛੇ ਕਿਉਂ ਲੱਗਦੇ ਹੋ ਤੁਸੀਂ?
ਤੂੰ ਪਾਰਟੀ ਬਦਲ ਗਈ।
ਵਾਹ, ਪਾਰਟੀ ਬਦਲੂਣੀ ਕਿੱਥੇ, ਕੰਮ ਮਜ਼ਬੂਤ ਕਿੱਥੇ, ਤੇਰੇ ਵਰਗਾ ਜੱਬਲ ਲਿਆ ਕੇ
ਪਰ ਉਹ ਸੱਚ ਤਾਂ ਬੋਲ।
ਮੇਰੀ ਗੱਲ ਸੁਣ ਲੈ, ਤੈਨੂੰ ਬੋਰੀਆਂ ਮੈਂ ਚਾਰ ਪਹਿਲਾਂ ਲਿਆ ਕੇ ਦੇ ਦਿੱਤੀ ਇਹ ਗੱਲ ਸੁਣ ਲੈ, ਤੜਕੇ ਤੈਨੂੰ ਚਾਹ ਕਰਕੇ ਦੇ ਦੂੰ, ਕਰੜੀ ਲੱਗ ਜਾ ਕੇ ਔਰ ਗੱਲਾਂ ਹੀ ਨਾ ਮਾਰ।
ਉੱਥੇ ਨਾਲੀ ਦੀ ਰੇਤੇ। ਉਹ ਮੈਨੂੰ ਤੇਰਾ ਵੀ ਪਤਾ ਓਏ, ਜਿਹੜੀਆਂ ਤੇਰੇ ਬਾਪ ਨੇ ਤਾਂ ਕਿਹਾ ਸੀ ਚਾਰ ਬੋਰੀਆਂ ਲੈ ਛੱਡ ਦੇ ਮਿਸਤਰੀ ਕੋਲੇ, ਇੱਕ ਬੋਰੀ ਕਿੱਥੇ ਵੇਚ ਕੇ ਆਇਆ?
ਹਾਂ।
ਦੱਸ ਦੱਸ।
ਇਹ ਤਾਂ ਮੈਂ ਉਹ ਰਾਸਤੇ ਚ ਉਖਲੀਆ ਦੀ
ਚੱਲ ਭਾਈ, ਇਹਦੇ ਨਾਲ ਕਾਹਨੂੰ ਭਕਾਈ ਮਾਰੀ ਆ, ਕੰਮ ਕਰ ਲੋ ਆਪਦਾ।
ਉਹ ਚਲੋ ਯਾਰ, ਆਪਣੀ ਤਾਂ ਕੰਧ ਤਿਆਰ ਹੋ ਗਈ, ਚਲੋ
ਆ ਉਹ ਰਾਸ,
ਕੰਮ ਕਰੋ, ਕੰਮ ਕਰੋ ਆਪਦਾ, ਚਲੋ।
ਕੰਮ ਤੇ।
ਉਹਦਾ ਉਖਲੀਆ ਚ ਡਿੱਗੀ ਬੋਰੀ।
ਹੁਣ ਨਾ ਬੋਲੀ ਜਦ ਤੱਕ ਘਰ ਪੂਰਾ ਨਹੀਂ ਹੁੰਦਾ।
ਠੀਕ ਹੈ।
ਲਵੀ ਫੋਨ ਨਹੀਂ ਬਣਾ।
ਦਿਖਾਇਓ।
ਮੱਛਰਾਂ ਦਾ ਡਾਇਲੋਗ ਹੀ ਤੂੰ ਚੱਕ।
ਉਹਨਾਂ ਦੀ ਗੱਲ ਯਾਦ ਆ ਗਈ। ਮੈਂ ਤਾਂ ਬੋਲਿਆ ਸੀ, ਇੱਕੋ ਝਾਕੀ ਜਾਂਦੇ ਸੀ ਇੱਕ।
ਐਂ ਕਰੋ ਸਾਰਾ ਉਹਦਾ ਕੱਟ।
ਇਹ ਕਮਲੇ ਆਰਟਿਸਟ ਨੇ ਜਮਾ ਹੀ।
ਮੇਰੀ ਗੱਲ ਸੁਣੋ ਸਾਰਾ, ਜਿਹੜਾ ਪਹਿਲਾਂ ਵਾਲਾ ਕੱਟ ਲਿਆ ਉਹ ਤਾਂ ਜਮਾ ਸਹੀ ਹੈ ਜੀ, ਜਿਹੜਾ ਆਪਣਾ ਦੂਜਾ ਲਿਆ ਸੀ ਉਧਰੋਂ ਆਉਂਦਾ ਦਾ ਪੂਰੇ।
ਪ੍ਰੀਤ ਆਈ ਸੀ ਇੱਧਰ, ਉਹ ਆਪਣਾ ਮਸਾਲਾ ਲੈ ਲਿਆ ਸੀ, ਉੱਥੇ ਦੇਖ ਕੇ ਤੈਨੂੰ ਬੋਲ ਮਾਰਨ ਲੱਗ ਗਈ। ਚਲ ਮੈਂ ਆ ਗਿਆ। ਰਣੋ ਬੀਬੀ ਕਿੱਥੇ ਹੈ?
ਕਿੱਥੇ ਉੱਡੀ?
ਚੜਿਆ।
ਪਤਾ ਨਹੀਂ, ਬਸ ਉਹਦਾ ਜਨਮ ਦਿਨ ਹੈ ਅੱਜ। ਹਾਂ, ਜਨਮ ਦਿਨ ਚ ਤਾਂ ਉਹਨੇ ਗੱਲ ਹੀ ਨਹੀਂ ਚੰਗੇ ਤਰੀਕੇ ਨਾਲ ਕਰੀ। ਪਹਿਲਾਂ ਐ ਲੜਨ ਲੱਗ ਗਈ ਵੀ ਤੁਸੀਂ ਮਿਸਤਰੀ ਕਿਉਂ ਲਾਏ ਫਿਰ।
ਲੈ ਦੱਸ, ਕਿ ਮਿਸਤਰੀ ਲਾਉਣਾ ਨਹੀਂ ਸੀਗਾ? ਕਿੰਨਾ ਟਾਈਮ ਹੋ ਗਿਆ, ਪਹਿਲਾਂ ਸੋਨੂੰ ਅਸੀਂ ਘਰ ਤਿਆਰ ਕਰਵਾ ਕੇ ਦਿੱਤਾ ਹੈ।
Very good, very good.
ਫਰਸ਼ਾਂ ਲੱਗੀਆਂ ਸੀ, ਚਲੋ ਉਹ ਤਾਂ ਆਪਾਂ ਨੂੰ ਚੰਦ ਨੇ ਕਹਿਤਾ ਸੀ ਵੀ ਕੋਈ ਗੱਲ ਨਹੀਂ, ਫਰਸ਼ਾਂ ਬਾਅਦ ਚ ਲੱਗ ਜਾਣਗੀਆਂ, ਲਪਾਈ ਹੋ ਗਈ, ਪਰ ਉਹ ਤਾਂ ਹਜੇ ਆਪਾਂ ਤਾਂ ਕਰਵਾਈ ਵੀ ਨਹੀਂ ਸੀ ਫਿਰ ਲਪਾਈ।
ਨਹੀਂ, ਉਹਨੂੰ ਫਿਰ ਐ ਸੰਗਤ ਚਾਹੀਦੀ ਹੈ ਵੀ ਇਹ ਤਾਂ ਐ ਬੈਠੇ ਸੀ ਮਿਸਤਰੀਆਂ ਨੇ ਸਮਾਨ ਧਰ ਰੱਖਿਆ, ਸਮਾਨ ਖਰਾਬ ਹੋ ਗਿਆ।
ਫਿਰ ਉਹਨੂੰ ਕੀ ਹੋ ਗਿਆ, ਹੋ ਗਿਆ?
ਉਹ ਤਾਂ ਪੂਰੀ ਲੜਾਈ ਹੋਰਾਂ ਨਾਲ ਤੂੰ ਨਾ ਲੜੀ ਇੱਥੇ ਖੜੀ ਉਹ ਹਟੀ ਨਹੀਂ ਉਹ ਤਾਂ ਲੜਨੋਂ।
Very nice.
ਕਮਾਲ ਬਸ ਨਾ, ਉਹਨੂੰ ਤਾਂ ਆਇਆ ਹੈਗਾ ਤੇ ਵੀ ਜਿਹੜਾ ਕੰਮ ਹੋਵੇ ਪਹਿਲਾਂ ਅਸੀਂ ਕਰੀਏ।
ਆ ਦੇਖੋ ਜੀ, ਨਿੱਕਾ ਜਿਹਾ ਬੱਚਾ ਪੱਗ ਬੰਨਦਾ। ਮੈਂ ਤੁਹਾਨੂੰ ਦਿਖਾਉਂਗੀ, ਬਿਨਾਂ ਸ਼ੀਸ਼ੇ ਤੋਂ ਵੀ ਪੱਗ ਬੰਨ ਲੈਂਦਾ ਇਹ।
ਮੈਂ ਕਹਿੰਦਾ ਰਾਮ ਹੁਣੀ ਆਏ ਨਹੀਂ ਹੈਗੇ, ਅੱਜ ਤੈਨੂੰ ਪਤਾ ਹੈਗਾ ਤਾਂ ਬੱਬਲ ਦਾ ਜਨਮ ਦਿਨ ਹੈ।
ਠੀਕ ਹੈ ਜੀ, ਨਾਲੇ ਤੁਸੀਂ ਕੁਰਸੀ ਐ ਨਾ ਲਾਓ ਜੀ, ਐ ਤਾਂ ਬਣ ਇਹਦੀ ਰੱਖੋ ਫੇਸ ਆਊ।
ਹੁਣ ਤੈਨੂੰ ਆਈ ਨਹੀਂ ਪਤਾ ਵੀ ਪ੍ਰੀਤ ਦਾ ਜਨਮ ਦਿਨ ਹੈ, ਤੁਸੀਂ ਉਦੋਂ ਹੀ ਆਏ।
ਕੋਈ ਨਾ ਮਾ, ਇੱਕ ਤਾਂ ਮਿਸਤਰੀ ਲਾ ਰੱਖਿਆ ਆਪਾਂ ਤੇ ਬਾਕੀ ਇਹਨਾਂ ਨੂੰ ਕੰਮ ਸੀਗਾ ਥੋੜਾ, ਉਧਰ ਜਾ ਕੇ ਆਏ ਨੇ, ਤਾਂ ਟਾਈਮ ਨਹੀਂ ਲੱਗਿਆ।
ਹਾਂ, ਅੱਛਾ, ਤੇ ਕੀ ਕਰੀ ਜਾਂਦੇ ਹੋ ਮਿਸਤਰੀ ਲਾ ਕੇ ਲਪਾ?
ਲਪਾਈ ਕਰਵਾਈ ਜਾਂਦੇ ਆ ਮਾਸੀ, ਇਹ ਬੜਾ ਔਖਾ ਸੀਗਾ।
ਅੱਛਾ, ਚੱਲ ਵਧੀਆ ਹੋਇਆ ਤਾਂ।
ਹੋਰ ਹੁਣ ਫਰਸ਼ਾਂ ਫਰਸ਼ਾਂ ਵੀ ਲਵਾ ਲਾਂਗੇ, ਨਾਲੇ ਲਪਾਈ ਹੋ ਜਾਊ, ਸਾਰਾ ਤਿਆਰ ਕਰਵਾ ਲਈਏ ਮੈਂ ਕਿਹਾ।
ਹਾਂ, ਚਲੋ ਠੀਕ ਹੈ, ਵਧੀਆ।
ਹੋਰ ਘਰੇ
ਉਹਨੂੰ ਐਂ ਗੁੱਸਾ ਹੋ ਗਿਆ ਵੀ ਪਹਿਲਾਂ ਸਾਡੀ ਫਰਸ਼ ਵਿਚਾਲੇ ਪਈ ਹੈ, ਤੁਸੀਂ ਪਲਸਤਰ ਕਰਨ ਲੱਗ ਗਏ। ਸਾਰਾ ਕੰਮ ਇੱਕ ਪਾਸੇ ਕੰਪਲੀਟ ਕਰ ਲੈਂਦੇ, ਫਿਰ ਦੂਜੇ ਪਾਸੇ ਵੱਢ ਲੈਂਦੇ।
ਬਸ
ਆਹੋ ਮਾਸੀ, ਤੂੰ ਵੀ ਉਹਦੇ ਪੱਖ ਦੀ ਗੱਲ ਕਰਨੀ ਹੈ, ਅਸੀਂ ਫਿਰ ਝੁੰਬੀ 'ਚ ਬਹਿ
ਫਿਰ
ਮੈਂ ਤਾਂ
ਜਾਂਦੇ ਹਾਂ।
ਚੱਲ ਕੋਈ ਨਾ ਜੀ,
ਕਿਸੇ ਦੀ ਪੱਖ ਦੀ ਨਹੀਂ
ਹਾਂ,
ਤੁਸੀਂ ਕਾਹਦਾ ਬੋਲਦੇ ਹੋ ਮਾਸੀ ਨੂੰ?
ਕਰਦੀ ਭਾਈ, ਮੈਂ ਤਾਂ ਰਾਹ ਦੀ ਗੱਲ ਕਰਦੀ ਆ। ਚੱਲ ਕੋਈ ਗੱਲ ਨਹੀਂ, ਜੇ ਪਹਿਲਾਂ ਇੱਧਰ ਪਲਸਤਰ ਕਰਨ ਲੱਗ ਗਏ।
ਮਾਸੀ ਚੱਲ ਗੱਲਾਂ ਗੱਲਾਂ 'ਚ ਨਾ ਤੁਸੀਂ ਤਾਂ ਚਾਹ ਪੁੱਛਣੀ, ਮੈਂ ਚਾਹ ਬਣਾਉਣੀ ਹੈਗੀ ਚਾਹ
ਨਹੀਂ, ਚਾਹ ਨਹੀਂ ਪੀਂਦੀ ਪੁੱਤ, ਮੈਂ ਚਾਹ ਹਜੇ ਹੁਣੀ ਪੀਤੀ ਸੀ। ਚੱਲ ਮੈਂ ਤਾਂ ਹੁਣ ਆਏ ਆਖਿਆ, ਮੈਂ ਕਿਹਾ ਚੱਲ ਜੇ ਤੇਰੇ ਕਹੇ ਤੋਂ ਨਹੀਂ ਆਏ, ਮੈਂ ਬੁਲਾ ਲਿਆਉਣੀ ਆ।
ਥੋੜੀ ਜੀ ਬਣਾ ਲੈਂਦੇ ਆ।
ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ।
ਚੱਲ ਮਾਸੀ ਗੁੱਸਾ ਤਾਂ ਕਾਹਦਾ, ਕਹਿੰਦੇ ਆਪਣੇ ਤਾਂ ਆਪਣੇ ਹੀ ਹੁੰਦੇ ਨੇ ਹਨਾ, ਫਿਰ ਵੀ ਦਰਾਣੀ ਹੈ ਮੇਰੀ।
ਇਹੀ ਤਾਂ ਤੈਨੂੰ ਮੈਂ ਸਮਝਾਉਣੀ ਆ ਧੀਏ, ਜਿੱਥੇ ਆਪਦਾ ਖੜ ਜੂ ਉੱਥੇ ਦੂਜਾ ਨਹੀਂ ਖੜਦਾ।
ਨਹੀਂ ਤੁਸੀਂ ਸਾਨੂੰ ਤਾਂ ਕਹੀ ਜਾਂਦੇ ਉੱਥੇ ਦੂਜਾ ਨਹੀਂ ਕੱਢਦਾ, ਫਿਰ ਉਹ ਸਾਨੂੰ ਆਪਦਾ ਕਿਉਂ ਨਹੀਂ ਸਮਝਦੀ?
ਵੇ ਕੋਈ ਨਹੀਂ ਭਾਈ, ਤੂੰ ਸਿਆਣਾ ਹੈ, ਉਹ ਫੇਰ ਵੀ ਨਿਆਣੇ ਨੇ, ਉਹ ਛੋਟੇ ਨੇ, ਤੂੰ ਵੱਡਾ ਵੀ ਹੈਗਾ ਹੈ।
ਆਹੋ ਛੋਟੇ ਨੇ, ਪਰ ਛੋਟੇ ਤੋਂ ਅਸੀਂ ਸਿਰ ਚ ਗਲੀਆਂ ਮੈਂ ਤਾਂ ਕਰਾਉਂਦਾ ਨਹੀਂ, ਬਹੁਤ ਹੋ ਗਿਆ ਹੁਣ ਤੱਕ।
ਚੱਲ ਕੋਈ ਨਾ ਮਾਸੀ,
ਵੱਡਿਆਂ ਦਾ ਫਰਜ਼ ਹੁੰਦਾ ਸਮਝਾਉਣਾ ਅਗਲੇ ਨੂੰ, ਐ ਨਹੀਂ ਹੁੰਦਾ ਅਗਲੇ ਨਾਲ ਲੜਾਈ ਨਹੀਂ ਵਿੱਢਦੇ ਹੁੰਦੇ।
ਮੈਂ ਤਾਂ ਲੜਾਈ ਨਹੀਂ ਫਿਰਦਾ ਮਾਸੀ, ਤੂੰ ਤਾਂ ਵੱਡੀ ਐ, ਤੂੰ ਆਪਦੀ ਧੀ ਨੂੰ ਸਮਝਾਣਾ ਵੀ ਤੂੰ ਕਹੇ ਜੇ ਪਵਾੜੇ ਪਾਉਣੀ ਆ ਘਰਾਂ 'ਚ।
ਕੁਆੜੇ ਤਾਂ ਵੀਰਾ ਉਹ ਕੀ ਪਵਾਉਂਦੀ ਆ, ਉਹਨੂੰ ਵੀ ਮੈਂ ਸਮਝਾ ਕੇ ਆਈ ਆ, ਮੈਂ ਤੈਨੂੰ ਵੀ ਸਮਝਾਉਣੀ ਆ।
ਚੱਲ ਕੋਈ ਨਾ ਮਾਸੀ, ਅਸੀਂ ਆ ਜਾਂਗੇ। ਨਾਲੇ ਇਹ ਤਾਂ ਉਹੀ ਬਸ ਗੁੱਸਾ ਨਾ ਕਰੇ, ਬੋਲ ਜਾਂਦੇ ਥੋੜੇ।
ਹਾਂ ਧੀਏ, ਚੱਲ ਤੂੰ ਸਿਆਣੀ ਆ ਮੇਰੀ ਧੀ, ਆ ਜੀ ਚੰਗਾ।
ਕੋਈ ਨਾ, ਜ਼ਰੂਰ ਆਵਾਂਗੇ, ਕੋਈ ਨਾ ਆਉਣੇ ਆ ਅਸੀਂ ਉਹ ਤਾਂ ਆਪਦੇ ਨੇ, ਫਿਰ ਵੀ ਜ਼ਰੂਰ ਆਵਾਂਗੇ ਕੋਈ ਨਾ।
ਹਾਂ, ਮੈਂ ਤੈਨੂੰ ਐਂ ਕਹਿਣ ਆਈ ਆ। ਹਾਂ, ਠੀਕ ਹੈ।
ਚੱਲ ਕੋਈ ਨਾ, ਫਿਰ ਆ ਜਾਇਓ ਉਦੋਂ ਚਾਹ ਪੀ ਕੇ ਜਾਇਓ।
ਨਾ ਮੈਨੂੰ ਐਂ ਦੱਸੋ, ਆ ਮਾਸੀ ਆਈ ਹੈ, ਤੁਸੀਂ ਇਹਨੂੰ ਵੀ ਲਾਂਭੇ ਨਾ ਇੰਨਾ ਨਾ ਕੁਛ ਬੋਲ ਗਏ, ਜੇ ਉਹ ਗੁੱਸਾ ਕਰ ਜਾਂਦੀ ਫੇਰ ਉਹਦੀ ਧੀ ਹੈ ਅਗਲੀ ਦੀ।
ਕਰ ਇਸੇ ਦੀ ਹੈ। ਉਹਨੂੰ ਪਹਿਲਾਂ ਦੋ ਵਾਰੀ ਕਹਿਤਾ ਵੀ ਬਾਈ ਮਾੜਾ ਮੋਟਾ ਇਹਨੂੰ ਸਮਝਾਓ, ਇੰਨਾ ਬੋਲਦੀ ਹੈਗੀ ਇਹ। ਹੁਣ ਤੱਕ ਸਮਝਾਉਂਦੇ ਨਹੀਂ ਫਿਰ ਉਹ।
ਕੋਈ ਨਾ ਫਿਰ ਇਹਨੂੰ ਕੀ ਕਿਹਾ ਜੇ ਉਹਨੇ।
ਬੱਚੇ ਆ ਤਿਆਰ ਹੋ ਕੇ ਆਏ ਨੇ। ਕੀ ਕਰਨਾ ਹੈ ਬੱਚੇ?
ਕੇਕ ਖਾਣ।
ਦੀਦੀ, ਤੁਹਾਡਾ ਬਲੌਗ ਪਾ ਤੁਹਾਡਾ ਬਲੌਗ ਪਾ ਦਾਂ, ਕੋਈ ਚੱਕਰ
ਕੇਕ ਖਾਣਾ ਹੈ? ਹੈਂ? ਪਾ ਦੀਏ, ਪਾ ਦੀ, ਕੋਈ ਚੱਕਰ ਨਹੀਂ ਹੈ। ਤੇ ਆ ਖੜੇ ਆ ਸਰ, ਮੈਂ ਹੈਗੀ ਆ ਸਰਪ੍ਰਾਈਜ਼ ਹਲੇ। ਆ ਉਰੇ ਆਪਾਂ ਲਾਈਏ ਉਹ ਹੁਣ।
ਜੀ ਬੱਚਿਆਂ ਦਾ ਸਟਾਈਲ ਦੇਖੋ, ਇੱਕੋ ਹੀ ਹੈ ਬੈਠਣ ਦਾ ਸਾਰਿਆਂ ਦਾ।
ਸਾਰੇ ਬੱਚੇ ਇੱਕੋ ਜਿਹੇ।
ਹਾਂਜੀ ਹਾਂਜੀ।
ਇੱਕੋ ਸਟਾਈਲ ਤੇ ਬੈਠੇ ਆ ਤੇ ਵਿੱਚ ਪੰਜਵਾਂ ਬੱਚਾ ਮੈਂ ਬੈਠ ਗਈ ਐਵੇਂ।
ਇਹ ਬੱਚਾ ਬਜ਼ੁਰਗ।
ਜਨਮ ਦਿਨ ਤੇ ਬਹੁਤ ਹੁੰਮ ਹੁਮਾ ਕੇ ਸੰਗਤਾਂ ਪਹੁੰਚੇ ਨੇ, ਬਹੁਤ ਦੂਰੋਂ ਦੂਰੋਂ ਪਹੁੰਚੇ ਨੇ।
ਦੇਖੋ ਯਾਰ, ਮੈਂ ਵੀ
ਸਪੈਸ਼ਲ ਬੱਚਾ ਪਾਰਟੀ।
ਚਲੋ ਥੰਬਨੇਲ ਕੋਈ
ਸਾਹਮਣੇ ਇਧਰੋਂ ਨਹੀਂ ਆਉਣਾ।
ਕੇਕ ਨਾਲ। ਹਾਂਜੀ ਸਰ।
ਬਣਾ ਕੇ ਦਈਏ।
ਹਾਂਜੀ, ਬਣਾ ਦਿੰਦਾ ਜੀ।
ਬਾਕੀ ਥੰਬ ਉਹਦਾ ਕਰਾਂਗੇ।
ਲੋ ਜੀ, ਹੁਣ ਅਸੀਂ ਕਰ ਰਹੇ ਸੀਨ ਤੇ ਬਾਅਦ ਚ ਹੁਣ ਜਦੋਂ ਕੇਕ ਕੱਟਾਂਗੇ ਉਹ ਵੀ ਦਿਖਾਵਾਂਗੇ।
ਹਨਾ। ਚੱਲ ਵੀ ਕੱਟੀਏ ਆਪਾਂ, ਹੋ ਗਿਆ ਟਾਈਮ।
ਆ ਕੇਕ ਤੋਂ ਚੱਕ ਕੇ ਨਾ ਸਿੱਧਾ।
ਮੰਮੀ ਕੱਟ ਦੋ, ਹੋਰ ਕਦੋਂ ਕੱਟਣਾ?
ਕੋਈ ਨਾ, ਰੁਕ ਜਾ, ਤੇਰੇ ਮਾਮੇ ਨੂੰ ਆ ਜਾਣ ਦੇ।
ਆਪਣੇ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਮੱਖੀਆਂ ਹੀ ਖਾ ਲੈਣਗੀਆਂ।
ਕਿੰਨਾ ਕੁ ਖਾ ਲੈਣੀਆਂ ਮੱਖੀਆਂ, ਕੁਛ ਨਹੀਂ ਹੁੰਦਾ।
ਗਿਆ ਕਿੱਥੇ ਹੋ? ਹਜੇ ਤੱਕ ਆਇਆ ਕਿਉਂ ਨਹੀਂ?
ਪਤਾ ਨਹੀਂ ਬੀਬੀ ਉਰੀ ਨੂੰ ਲੰਘਿਆ, ਆ ਜਾਊਗਾ ਬਸ।
ਕੋਈ ਨਾ।
ਆਉਣ ਵਾਲਾ ਹੀ ਹੋਣਾ।
ਅੱਡ ਲਿਆ ਦਾਂਗੇ ਪੇਸਟੀ ਮਾਮੇ ਨੂੰ, ਤੁਸੀਂ ਤਾਂ ਕੱਟ ਕੇ ਭਰਾ ਨਿਬੇੜੋ ਕੰਮ, ਤਾਂ ਭੁੱਖ ਵੀ ਨਹੀਂ ਲੱਗੀ।
ਤੇ ਨਾ ਉਹ ਤੁਹਾਡੇ ਵੱਡੇ ਆਏ ਨੇ, ਤੇਰੇ ਤਾਂ ਜੇਠ ਜਠਾਣੀ।
ਬੀਬੀ ਉਹਨਾਂ ਦਾ ਤੈਨੂੰ ਕੀ ਦੱਸਾਂ, ਉਹ ਤਾਂ ਮੇਰੇ ਨਾਲ ਘਰ ਗਈ ਨਾਲ ਵੀ ਲੜ ਪਏ। ਮੈਨੂੰ ਨਹੀਂ ਲੱਗਦਾ ਉਹ ਆਉਂਦੇ ਹੁੰਦੇ।
ਅੱਜ ਵੀ ਲੜ ਪਏ? ਅੱਜ ਦੇ ਦਿਨ ਤਾਂ ਨਾ ਲੜਦੇ।
ਆ ਇਕੱਠ ਜਾ ਕਿਵੇਂ ਕਰ ਰੱਖਿਆ?
ਉਹਨਾਂ ਦੀ ਕਿਹੜਾ ਜ਼ਬਾਨ ਨੂੰ ਲਗਾਮ ਹੈ। ਆ ਜਾ, ਆ ਜਾ। ਤੇਰਾ ਇੰਤਜ਼ਾਰ ਕਰ ਰਹੇ ਸੀ।
ਮਾਮਾ ਤਾਂ ਆ ਗਿਆ। ਮਾਮੇ ਉਰੇ ਆ ਜਾ ਤੂੰ।
ਕੇਕ ਮੇਰੇ ਮੁਰਗੇ ਵਾਸਤੇ ਲਿਆਂਦਾ।
ਹਾਂ ਹਾਂ, ਕੋਈ ਨਾ।
ਬਰਥਡੇ ਮਨਾਉਂਗੇ।
ਉਰੇ ਬਹਿ ਜਾ ਮਾਮੇ।
ਮੁਰਗੇ ਵਾਸਤੇ।
ਲੈ, ਤੈਂ ਦੱਸਿਆ ਹੋਣਾ ਨੇ ਮਾਮੀ ਨੂੰ।
ਹਾਂ ਹਾਂ ਬਹਿ ਜਾ।
ਤੂੰ ਬਣਾ ਲਿਆ ਹੈ।
ਉਰੇ ਵਿਆਹ ਸੀ, ਕਰਦਾ ਇੰਤਜ਼ਾਰ ਕਰ ਰਹੇ ਆ।
ਮੇਰੇ
ਕੇਕ ਸੋਹਣਾ ਹੈਗਾ।
ਚੱਲ ਰੁਕੋ ਤੁਸੀਂ, ਅਜੇ ਕੇਕ ਨਾ ਕੱਟਿਓ, ਮੈਂ ਲਿਆਉਣੀ ਉਹਨਾਂ ਨੂੰ ਬੁਲਾ ਕੇ।
ਮੁਰਗਾ ਤਾਂ ਲਿਆਓ।
ਮੈਂ ਮੁਰਗਾ ਕੀ ਕਰਨਾ ਇੱਥੇ?
ਮੁਰਗੇ ਦਾ ਤਾਂ ਬਰਥਡੇ ਆ।
ਟਿੱਕੇ ਬਹਿ ਜਾ, ਕਿਸੇ ਮੁਰਗੇ ਮਰਗੇ ਦਾ ਜਨਮ ਦਿਨ ਨਹੀਂ ਹੈਗਾ। ਜਾ ਬੀਬੀ ਫਿਰ ਨਾ ਤੂੰ ਰਹਿਣ ਹੀ ਦੇ, ਮੈਂ ਕਹਿੰਦੀ ਆ।
ਲਿਖਿਆ
ਕਾਹ ਨੂੰ ਰਹਿਣ ਦੇ ਆ? ਮੈਨੂੰ ਐ ਦੱਸ, ਜੇ ਅੱਜ ਸੁੱਖ ਚ ਨਾ ਬੁਲਾਵੇਂਗੀ, ਕੱਲ ਨੂੰ ਕੋਈ ਦੁੱਖ ਦੇ ਸੁੱਖ ਦੇ ਕੌਣ
ਮੱਖੀਆਂ ਠਾਉਂਦੇ
ਮੈਂ ਟਿਕ ਜਾ।
ਖੜੂਗਾ?
ਤੇਰੀ ਮਾਮੀ ਦਾ ਬਰਥਡੇ ਆ।
ਪਤਾ ਕਰ ਲਾ ਵੀ, ਪੁੱਛ ਲਾ।
Happy birthday to you.
ਰੁਕ ਜਾ ਇੱਕ ਮਿੰਟ, ਹਲੇ ਕੇਕ ਕੱਟ ਲਿਆ। ਹਾਂ ਬੀਬੀ।
ਮੈਨੂੰ ਐ ਦੱਸ, ਜਦੋਂ ਤੂੰ ਅੱਜ ਸੁੱਖ ਚ ਨਹੀਂ ਬੁਲਾਵੇਂਗੀ ਤੇ ਕੱਲ ਨੂੰ ਕੋਈ ਦੁੱਖ ਦੇ ਸੁੱਖ ਦੇ ਕੌਣ ਖੜੂਗਾ ਤੇਰੇ? ਐਂ ਤਾਂ ਲੜਾਈਆਂ ਪੜਾਈਆਂ ਹੁੰਦੀਆਂ ਹੀ ਰਹਿੰਦੀਆਂ ਨੇ ਘਰਾਂ ਦੇ ਵਿੱਚ। ਮੈਂ ਉਹਨਾਂ ਨੂੰ ਲਿਆਉਣੀ ਆ ਬੁਲਾ ਕੇ।
ਉਹ ਵਰਤਨ ਜੋਗੇ ਨਹੀਂ ਹੈਗੇ, ਉਹ ਤਾਂ ਮੇਰੇ ਨਾਲ ਗਈ ਨਾਲ ਵੀ ਲੜੇ ਸੀਗੇ। ਹੁਣ ਦੇਖੀ ਤੇਰੀ ਬੇਇੱਜ਼ਤੀ ਕਰਨਗੇ, ਕੀ ਫਾਇਦਾ?
ਚੱਲ ਕੋਈ ਨਹੀਂ, ਕੇਰਾ ਤਾਂ ਮੇਰਾ ਹੱਕ ਆ ਜਾਣ ਦਾ, ਮੈਂ ਜਾ ਕੇ ਆਉਣੀ।
ਮੈਂ ਕਹਿੰਦੀ ਆਂ ਕੱਟ ਲੈਂਦੇ ਆਪਾਂ।
ਕਾਹਨੂੰ ਕੱਟ ਲੈਨੇ ਹੋ? ਉਹਨਾਂ ਨੂੰ ਮੈਂ ਲਿਆਉਣੀ ਆ ਜਾ ਕੇ।
ਕੌਣ ਲੜ ਪਿਆ?
ਚੱਲ ਭੱਜ ਕੇ ਪੁੱਛਿਆ ਜੇ ਆਉਂਦੇ ਆ ਠੀਕ ਹੈ, ਨਹੀਂ ਦੇਖੀ।
ਆ ਜਾਣਗੇ ਉਹ। ਠੀਕ ਆ, ਮੈਂ ਲਿਆਉਣੀ ਆ।
ਟਿਕ ਜਾ।
ਹਾਂ, ਉਹ ਕਿੱਧਰ ਗਈ ਹੈ?
ਉਹ ਉਹਨਾਂ ਦੀ ਰਾਣੋ ਨਾਲ।
ਇਹ ਬਰਥਡੇ ਕਰਕੇ ਆਈ ਸੀ।
ਅੱਜ ਮੇਰਾ ਜਨਮ ਦਿਨ ਹੈ, ਪਤਾ ਤੈਨੂੰ?
ਹਾਂ, ਕਹਿ ਤਾਂ ਦਿੱਤਾ ਮੈਂ ਹੈਪੀ ਬਰਥਡੇ। ਉਹ ਬੋਲੋ ਹੈਪੀ, ਬੋਲਦੀ ਨਹੀਂ ਹੈਗਾ ਕੋਈ।
ਆ ਤੇਰੇ ਵਰਗੇ ਪਾਗਲ ਨਹੀਂ ਹੈਗੇ, ਕੇਕ ਕੱਟਿਆਂ ਤੋਂ ਬੋਲਣਗੇ ਸਾਰੇ।
ਕੱਟ।
ਇੰਨਾ ਕੱਟ ਜਗ੍ਹਾ ਤੋਂ ਕਰ ਰੱਖਿਆ।
ਆ ਜਾਓ, ਆ ਜਾਓ। ਅੱਜ ਤਾਂ ਕਰਦੇ ਇੰਤਜ਼ਾਰ ਕਰੀ ਜਾਂਦੇ ਆ।
ਲੰਘਣ ਨੂੰ ਥਾਂ ਨਹੀਂ। ਕੇਕ।
ਇੱਕ ਮਿੰਟ ਕੱਟਿਓ ਆ ਬੱਚਿਓ, ਤੁਸੀਂ ਟਿਕ ਜਾ, ਕਾਹਨੂੰ ਨੀਤ ਪਾਈ ਜਾਨਾ।
ਕੋਈ ਨਾ, ਫਿਰ ਮਾਮੇ ਨੂੰ ਡੀਕਦੇ ਡੀਕਦੇ।
ਉਹ ਕਿਉਂ ਇਕੱਠ ਜਿਹਾ ਕਰ ਰੱਖਿਆ ਯਾਰ? ਲੈ ਮੰਜਾ ਲਾ ਕੇ ਲੰਘਣ ਨੂੰ ਥਾਂ ਵੀ ਨਹੀਂ।
ਆ ਜਾਓ, ਆ ਜਾਓ, ਅੱਜ ਤਾਂ ਕਰਦੇ ਇੰਤਜ਼ਾਰ ਕਰ ਰਹੇ ਆ। ਇੱਧਰ ਨੂੰ ਘੁੰਮਿਓ ਮੜ ਜਾ।
ਕੇਕ ਤੂੰ ਦੱਸ ਤਾਂ ਤੇਰੀ ਮਾਮੀ ਨੂੰ।
ਪਹਿਲੀ ਵਾਰ ਦੇਖਿਆ ਮਾਮੇ।
ਹਾਏ, ਮੇਰੇ ਮੁਰਗੇ ਦਾ ਜਨਮ ਦਿਨ ਮਨਾਉਂਗੇ, ਪਰਾਂ ਹੋ ਜਾ।
ਇੱਧਰ ਆਇਆ, ਇੱਧਰ।
ਵੀ ਮੁਰਗੇ ਦਾ ਥੋੜੀ।
ਮਿੱਠਾ ਮਿੱਠਾ।
ਉਧਰ ਹੋ।
ਉਹ ਮੈਂ ਐ ਦੇਖਦਾ ਸੀ ਵੀ ਬਾਅਦ ਚ ਜਦੋਂ ਮੁਰਗੇ ਨੂੰ ਖਵਾਵਾਂਗੇ, ਉਹਨੂੰ ਕੁਛ ਹੋਣਾ ਜਾਵੇ ਨਾ ਹਿਸਾਬ ਜੇ ਨਾਲ ਦੇਖਣਾ।
ਉਹਨੇ ਹੁੰਦਾ ਚੈੱਕ ਕਰਿਆ ਪੂਰਾ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ।
ਕਿਹੜੇ ਮੁਰਗੇ
ਹਾਂ।
ਜਨਮ ਦਿਨ ਮੇਰਾ, ਮੁਰਗੇ ਦਾ ਨਹੀਂ ਹੈਗਾ। ਹੁਣ ਕੀ ਹੋ ਗਿਆ?
ਤੇਰਾ ਜਨਮ ਦਿਨ ਆ। Happy birthday, happy birthday to you.
ਹਾਲੇ ਰੁਕ ਜਾ, ਰੁਕ ਜਾ, ਕੇਕ ਕੱਟਾਂਗੀ ਫੇਰ ਕਰਿਓ, ਠੀਕ ਹੈ?
ਲੈ ਚੱਲ ਕੱਟ
ਕੋਈ ਨਾ।
ਇੱਕ ਮਿੰਟ ਰੁਕ ਜਾ।
ਕੱਟ ਦੇ, ਕੱਟ ਦੇ।
ਖੜ ਜਾ।
ਚਲੋ ਭੈਣ, ਉਹਨਾਂ ਨੂੰ ਆ ਜਾਂਦੇ।
ਮੈਨੂੰ ਐਂ ਦੱਸ, ਉਹ ਤੇਰੇ ਜੇਠ ਜਠਾਣੀ ਨਹੀਂ ਆਏ?
ਬੀਬੀ, ਮੈਨੂੰ ਨਹੀਂ ਲੱਗਦਾ ਉਹ ਆਉਣਗੇ।
ਕਿਉਂ?
ਮੈਂ ਗਈ ਤਾਂ ਹੈਗੀ ਸੀ ਘਰੇ ਕਹਿਣ, ਪਰ ਉਹ ਤਾਂ ਉਲਟਾ ਮੇਰੇ ਨਾਲ ਲੜ ਪਿਆ।
ਅੱਜ ਦੇ ਦਿਨ ਤਾਂ ਨਾ ਲੜਦੇ।
ਹੁਣ ਤਾਂ ਮੈਨੂੰ ਸੌ ਸੌ ਸੁਣਾਈਆਂ।
ਤੁਸੀਂ।